ਸਿਮਰਨ, ਆ ਹੱਥ ਲਵਾ।
ਹਾਂਜੀ ਵੀਰੇ। ਲਿਆ।
ਓਏ ਉਹ ਤਾਂ ਮੈਂ ਆਪੇ ਵੀ ਚੱਕ ਲੈਣਾ, ਆ ਪੇਟੀ ਨੂੰ ਹੱਥ ਲਾ, ਆ ਫੜ।
ਵੀਰੇ ਆ ਮੈਂ ਕਿਵੇਂ ਚੱਕ ਸਕਦੀ ਆ?
ਤੇ ਮੈਂ ਵੀ ਤਾਂ ਚੱਕ ਕੇ ਲਿਆ, ਫੜ।
ਵੀਰੇ ਭਾਰੀ ਬਹੁਤ ਆ।
ਜ਼ਿਆਦਾ ਨਾ ਗੱਲਾਂ ਨਾ ਮਾਰਾ, ਫੜ ਰੱਖ ਉਧਰ। ਜਦੋਂ ਨਾ ਮੈਂ ਬਾਜ਼ਾਰੋਂ ਆਉਣਾ ਹੁੰਨਾ, ਬਾਹਰ ਦੇਖ ਲਿਆ ਕਰੋ ਜਾਂ ਬਾਹਰ ਖੜ ਜਿਆ ਕਰੋ।
ਵੀਰੇ ਸਾਨੂੰ ਕਿਹੜਾ ਸੁਪਨਾ ਆਉਂਦਾ ਕਿ ਤੁਸੀਂ ਆ ਰਹੇ ਹੋ।
ਮੇਰੇ ਸਾਹਮਣੇ ਨਾ ਜ਼ਿਆਦਾ ਗੱਲਾਂ ਮਾਰਨ ਦੀ ਲੋੜ ਨਹੀਂ, ਫਾਲਤੂ ਅੱਗੋਂ ਨਾ ਬੋਲਿਆ ਕਰ।
ਵੀਰੇ ਤੁਸੀਂ ਵੀ ਨਾ ਥੋੜਾ ਤਮੀਜ਼ 'ਚ ਬੋਲਿਆ ਕਰੋ, ਤੁਸੀਂ ਵੀ ਇੱਥੇ ਕੰਮ ਹੀ ਕਰਦੇ ਹੋ।
ਆ ਫੜ, ਮਾਲਕ ਆ ਮੈਂ, ਸਾਰਾ ਕੰਮ ਮੈਂ ਹੀ ਦੇਖਦਾ ਇੱਥੇ। ਅੱਗੋਂ ਨਾ ਜ਼ਬਾਨ ਲੜਾਉਣ ਦੀ ਲੋੜ ਨਹੀਂ ਹੈਗੀ, ਕਰ ਲੈ ਕੰਮ। ਰੱਖ ਦੇ ਇਹਨੂੰ, ਖੜੀ ਨਾ ਰਹਿ। ਨਾਲੇ ਨੇਹਾ ਕਿੱਥੇ ਆ?
ਨੇਹਾ ਉੱਪਰ ਆ, ਆਂਦੀ ਪਈ ਆ ਹੁਣ।
ਹੋਰ ਫਿਰ ਲਾਡੀ ਕਿਵੇਂ ਆ?
ਠੀਕ ਹੈ ਵੀਰੇ।
ਗਿਆ ਨਹੀਂ ਅੱਜ ਕਾਲਜ?
ਜਾਣਾ ਸੀਗਾ ਵੀਰੇ, ਸੁਰਿੰਦਰ ਵੀਰੇ ਨੇ ਕਿਹਾ ਸੀਗਾ ਦੁਕਾਨ 'ਤੇ ਬੈਠ।
ਅੱਛਾ ਚੱਲ ਤੂੰ ਚੱਲ ਜਾ, ਕੋਈ ਨਹੀਂ ਮੈਂ ਦੇਖ ਲੂੰਗਾ ਇੱਥੇ।
ਨਹੀਂ, ਮੈਂ ਵੀਰੇ ਨੂੰ ਪੁੱਛ ਕੇ ਜਾਊਂਗਾ।
ਯਾਰ ਪੁੱਛਣਾ ਕੀ ਆ, ਮੈਂ ਤੈਨੂੰ ਕਹਿ ਤਾ ਤੂੰ ਜਾ।
ਕੋਈ ਨਾ ਵੀਰੇ, ਮੈਂ ਪੁੱਛ ਲੈਂਦਾ ਵੀਰੇ ਨੂੰ।
ਯਾਰ ਤੂੰ ਇੱਥੇ ਬੈਠ ਕੇ ਵੀ ਤਾਂ ਫੋਨ ਚਲਾਣਾ, ਜਾ ਫਿਲਮ ਫੁਲਮ ਦੇਖ ਕੇ ਆ। ਪੈਸੇ ਪੂਸੇ ਚਾਹੀਦੇ ਆ? ਕੀ ਸੋਚੀ ਜਾਂਦਾ?
ਕੋਈ ਨਾ ਵੀਰੇ, ਚੱਲ ਜਾਂਦਾ ਮੈਂ।
ਚੱਲ ਦੇਖ ਲੈ ਜਿੱਦਾਂ ਤੇਰੀ ਮਰਜ਼ੀ ਆ। ਗਾਹਕ ਆਏ ਸੀਗੇ?
ਨਹੀਂ ਵੀਰੇ।
ਹੈਲੋ।
ਹਾਂ ਲਾਡੀ।
ਹਾਂਜੀ ਵੀਰੇ, ਕਿੱਥੇ ਹੋ?
ਮੈਂ ਬਸ ਨੇੜੇ ਹੀ ਹਾਂ, ਦੱਸ।
ਉਹ ਬਾਵਾ ਵੀਰਾ ਆ ਗਿਆ ਸੀਗਾ ਅਤੇ ਮੈਂ ਜਾਵਾਂ ਹੁਣ?
ਹਾਂ ਹਾਂ, ਕੋਈ ਨਾ, ਚੱਲ ਜਾ, ਬਾਬਾ ਹੈਗਾ ਫਿਰ ਤੂੰ ਚੱਲ ਜਾ।
ਠੀਕ ਹੈ ਵੀਰੇ, ਮੈਂ ਚਲੇ ਜਾਂਦਾ ਜੀ।
ਓਕੇ।
ਕੀ ਕਹਿੰਦਾ ਵੀਰਾ?
ਵੀਰਾ ਆ ਰਿਹਾ ਆ।
ਤੈਨੂੰ ਮੈਂ ਕਿਹਾ ਹੀ ਸੀ, ਤੈਨੂੰ ਵੀ ਕਹਿਣਾ ਚੱਲ ਜਾ। ਸਿਮਰਨ ਇੱਧਰ ਆ।
ਹਾਂਜੀ।
ਕੀ ਕਹਿ ਰਹੀ ਸੀ?
ਮੈਂ ਕੀ ਕਿਹਾ ਵੀਰੇ ਹੁਣ?
ਨਹੀਂ ਮੈਂ ਮਾਲਕਾਂ ਨਾਲੋਂ ਘੱਟ ਆ ਇੱਥੇ? ਸਾਰਾ ਕੰਮ ਮੈਂ ਦੇਖਦਾ, ਬਾਜ਼ਾਰੋਂ ਸਮਾਨ ਮੈਂ ਲਿਆਨਾ, ਵੇਚਦੇ ਆਪਾਂ ਵਾਂ। ਕਿੰਨੀ ਕੁ ਦੇਰ ਵੀਰਾ ਬਹਿੰਦਾ ਵਾ? ਨਾਲੇ ਉਹ ਦਿਨ ਭੁੱਲ ਗਈ ਤੈਨੂੰ ਇੱਥੇ ਦੁਕਾਨ ਤੇ ਲਗਵਾਇਆ ਕਿਹਨੇ ਸੀ?
ਤੁਸੀਂ।
ਤਨਖਾਹ ਕਿਹਨੇ ਸੈੱਟ ਕੀਤੀ ਤੇਰੀ?
ਤੁਸੀਂ।
ਤੇ ਫੇਰ ਜਿੱਦਾਂ ਮੈਂ ਕਹਿਣਾ ਨਾ ਉਦਾਂ ਕੰਮ ਕਰ ਲਿਆ ਕਰੋ।
ਵੀਰੇ ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ, ਮੈਂ ਇਹ ਕਹਿ ਰਹੀ ਸੀ ਕਿ ਕੰਮ ਤਾਂ ਆਪਾਂ ਦੋਨੋਂ ਹੀ ਕਰਦੇ ਆ ਨਾ, ਤਨਖਾਹ ਮੈਂ ਵੀ ਲੈਂਦੀ ਹਾਂ, ਤਨਖਾਹ ਤੁਸੀਂ ਵੀ ਲੈਂਦੇ ਹੋ।
ਤੈਨੂੰ ਨਾ ਮੇਰੇ ਨਾਲ ਕੰਪੈਰੀਜ਼ਨ ਕਰਨ ਦੀ ਲੋੜ ਨਹੀਂ ਹੈਗੀ, ਤੂੰ ਆਪਣੇ ਕੰਮ ਤੋਂ ਮਤਲਬ ਰੱਖਿਆ ਕਰ, ਨਹੀਂ ਤਾਂ ਮੈਂ ਮਿੰਟ ਲਾਣਾ ਵੀਰੇ ਨੂੰ ਕਹਿ ਕੇ ਕਢਵਾ ਦੇਣਾ। ਉਹ ਚਲੋ ਵੀਰੇ ਨੂੰ ਵੀ ਕੀ ਕਹਿਣਾ, ਮੈਂ ਹੀ ਕਢਵਾ ਦੇਣਾ ਤੈਨੂੰ। ਟਿਕ ਕੇ ਕੰਮ ਕਰ ਲਓ ਆਪਣਾ, ਜਿੱਦਾਂ ਮੈਂ ਕਹਿੰਦਾ ਉਦਾਂ ਮੰਨਿਆ ਕਰੋ ਗੱਲ ਮੇਰੀ। ਹੁਣ ਜ਼ਿਆਦਾ ਸੋਚੀ ਨਾ ਜਾਓ, ਸਮਾਨ ਆਇਆ ਪੇਟੀ ਖੋਲ ਤੇ ਲਾ। ਨਾਲੇ ਉਰੇ ਆ, ਤੁਸੀਂ ਤਾਂ ਉਦੋਂ ਲੱਗੇ ਵੀ ਨਹੀਂ ਸੀ, ਉਦੋਂ ਦੁਕਾਨ ਬਿਲਕੁਲ ਖਾਲੀ ਹੁੰਦੀ ਸੀ। ਹੁਣ ਦੇਖ, ਇਹ ਸਾਰੀ ਮੇਰੇ ਕਰਕੇ ਹੀ ਹੈ, ਮਿਹਨਤ ਕਰਕੇ ਬਣਾਈ ਹੈ। ਕੰਮ ਕਰ ਲੈ ਆਪਣਾ, ਸਮਾਨ ਲਗਾ ਦੇ ਹੁਣ ਨਾਲੇ ਪੇਟੀ ਖੋਲ ਕੇ।
ਹਾਂਜੀ।
ਸਿਮਰਨ ਦੀਦੀ, ਕੀ ਗੱਲ ਹੋ ਗਈ?
ਹਾਂ ਨੇਹਾ।
ਕੀ ਕਹਿੰਦਾ ਸੀ ਵੀਰਾ?
ਯਾਰ ਕੁਛ ਨਹੀਂ, ਵੀਰਾ ਨਾ ਐਵੇਂ ਵਹਿਮ 'ਚ ਫਿਰੀ ਜਾਂਦਾ ਪਿਆ ਵਾ।
ਵਹਿਮ? ਕਿਹੜਾ ਵਹਿਮ?
ਵੀਰਾ ਨਾ ਫੀਲਿੰਗ ਚੱਕੀ ਫਿਰਦਾ ਵਾ ਕਿ ਦੁਕਾਨ ਮੇਰੀ ਹੋਈ ਆ।
ਫਿਰ ਤੁਸੀਂ ਸੁਣਦੇ ਕਾਹਤੋਂ ਰਹਿੰਦੇ ਹੋ ਵੀਰੇ ਦੀ?
ਯਾਰ ਮੈਨੂੰ ਨਾ ਇੱਥੇ ਦੁਕਾਨ 'ਤੇ ਵੀਰੇ ਨੇ ਲਵਾਇਆ ਵਾ ਅਤੇ ਨਾਲੇ ਤਨਖਾਹ ਵੀ ਵੀਰੇ ਨੇ ਵਧਾਈ ਆ ਮੇਰੀ ਇੱਥੇ।
ਕੋਈ ਨਾ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਵੀਰੇ ਦੀ ਕੋਈ ਗਲਤੀ ਫੜਦੇ ਹਾਂ, ਫਿਰ ਆਪਾਂ ਵੀਰੇ ਨੂੰ ਦੱਸਾਂਗੇ।
ਹਾਂ ਇਹ ਤਾਂ ਹੈਗਾ ਕਿ ਵੀਰੇ ਦੀ ਗਲਤੀ ਫੜਦੇ ਹਾਂ ਅਤੇ ਸੁਰਿੰਦਰ ਵੀਰੇ ਨੂੰ ਦੱਸਾਂਗੇ।
ਹਾਂ, ਸੁਰਿੰਦਰ ਵੀਰੇ ਨੂੰ ਦੱਸਾਂਗੇ।
ਚੱਲ ਠੀਕ ਆ, ਕੰਮ ਕਰ ਲੈ।
ਹਾਂਜੀ।
ਨੇਹਾ,
ਹਾਂਜੀ ਵੀਰੇ।
ਇੱਧਰ ਆ।
ਹਾਂਜੀ ਵੀਰੇ।
ਕੀ ਗੱਲਾਂ ਕਰਦੇ ਪਏ ਸੀ?
ਵੀਰੇ, ਮੈਂ ਤਾਂ ਦੀਦੀ ਨੂੰ ਸਮਾਨ ਪੁੱਛ ਰਹੀ ਸੀਗੀ।
ਉਹਨੂੰ ਕਿਉਂ ਪੁੱਛਦੀ ਪਈ ਆ? ਮੇਰੇ ਤੋਂ ਪੁੱਛਿਆ ਕਰ।
ਠੀਕ ਹੈ ਵੀਰੇ।
ਕੀ ਪੁੱਛਦੀ ਪਈ ਸੀ?
ਸਮਾਨ ਪੁੱਛ ਰਹੀ ਸੀ ਵੀਰੇ, ਕਿੱਥੇ ਪਿਆ?
ਤੈਨੂੰ ਨਹੀਂ ਪਤਾ? ਨਵੀਂ ਲੱਗੀ ਆ ਤੂੰ? ਚਲੋ ਸਮਾਨ ਲਾਓ, ਉਹ ਖੋਲੋ ਪੇਟੀ।
ਆਹ ਕਿੱਦਾਂ ਤੈਅ ਲਾਈ ਜਾਂਦਾ ਯਾਰ ਤੂੰ? ਇਹਨੂੰ ਦੁਬਾਰਾ ਖੋਲ੍ਹ ਕੇ ਤੈਅ ਲਾ ਵੇਖ, ਆਹ ਸਿੰਪਲ ਜਿਹਾ ਕੰਮ ਆ।
ਤੁਹਾਨੂੰ ਤਾਂ ਵੀਰੇ ਬਹੁਤ ਟਾਈਮ ਹੋ ਗਿਆ ਨਾ ਕੰਮ ਕਰਦੇ ਨੂੰ ਇੱਥੇ।
ਹਾਂ, ਮੈਨੂੰ ਤਾਂ ਕਾਫੀ ਟਾਈਮ ਹੋ ਗਿਆ ਵਾ, ਤਾਂ ਹੀ ਮੈਨੂੰ ਹਰ ਚੀਜ਼ ਦਾ ਪਤਾ ਵਾ, ਕਿੱਦਾਂ ਟਿਕਾਣੀ ਹੈ, ਕਿੱਦਾਂ ਕੀ ਕਰਨਾ ਵਾ।
ਇਸ ਹਿਸਾਬ ਨਾਲ ਫਿਰ ਤੁਹਾਡੀ ਸੈਲਰੀ ਵੀ ਹੋਣੀ ਵੱਧ ਹੋਣੀ ਹੈ।
ਹਾਂ, ਜੇ ਸਾਰੀ ਦੁਕਾਨ ਦਾ ਹਿਸਾਬ ਕਿਤਾਬ ਦੇਖਦਾ ਵਾਂ, ਸੈਲਰੀ ਵੱਧ ਹੀ ਲੈਣੀ ਆ ਮੈਂ ਇਹ।
ਮੇਰੇ ਤਾਂ ਵੀਰੇ ਇਹਨਾਂ ਨੇ 6000 ਲਗਾਈ ਆ।
ਅਤੇ ਹੋਰ ਤੈਨੂੰ ਲੱਗਦੇ ਸਾਰ 60,000 ਦੇ ਦੇਣ, 6,000 ਹੀ ਦੇਣਗੇ। ਨਵਾਂ ਹੈਗਾ ਤੂੰ। ਜਦੋਂ ਮੈਂ ਨਵਾਂ ਆਇਆ ਸੀਗਾ ਨਾ, ਉਦੋਂ ਮੇਰੀ ਤਨਖਾਹ ਵੀ ਘੱਟ ਸੀਗੀ, ਨਾਲੇ ਕੰਮ ਵੀ ਉਦੋਂ ਇੰਨਾ ਹੈ ਨਹੀਂ ਸੀਗਾ। ਉਹ ਤਾਂ ਮੈਂ ਗਾਹਕ ਗੂਕ ਪੱਟ ਲਏ ਸੀਗੇ, ਤਾਂ ਕਰਕੇ ਹੁਣ ਆਪਾਂ ਕੰਮ ਵਧਾਇਆ ਹੋਇਆ ਵਾ। ਇਹ ਵੀ ਮੇਰੇ ਸਿਰ 'ਤੇ ਚੱਲੀ ਜਾਂਦਾ ਵਾ। ਵੀਰਾ ਕਿਹੜਾ ਉਰੇ ਆਉਂਦਾ ਵਾ, ਕਦੇ ਕਦੇ ਉਹਨੇ ਆਉਣਾ ਆ ਅਤੇ ਹਿਸਾਬ ਕਿਤਾਬ ਜਿਹਾ ਦੇਖ ਕੇ ਚਲੇ ਜਾਣਾ ਵਾ। ਬਾਕੀ ਸਾਰਾ ਤਾਂ ਮਗਰੋਂ ਮੈਂ ਹੀ ਦੇਖਣਾ ਵਾ। ਕੱਪੜੇ ਕੁੱਪੜੇ ਮਾਰਕੀਟ ਜਾ ਕੇ ਸਿਲੈਕਟ ਕਰਨੇ, ਉਹ ਵੀ ਮੈਂ ਦੇਖਣਾ ਵਾ। ਆਪ ਤਾਂ ਉਹਨਾਂ ਨੇ ਆਉਣਾ ਨਹੀਂ ਗਾ ਇੱਥੇ ਕਦੇ। ਨਾਲੇ ਮੇਰੇ ਸਿਰ 'ਤੇ ਚੱਲੀ ਜਾਂਦਾ ਕੰਮ, ਐਂ ਥੋੜ੍ਹੀ ਚੱਲਣਾ ਸੀਗਾ ਇਹਨਾਂ ਕੋਲੋਂ।
ਸਾਰੀ ਉਮਰ ਜੋਬ ਥੋੜ੍ਹੀ ਕਰੀ ਜਾਊਂਗਾ। ਹੁਣ ਤਾਂ ਆਪਾਂ ਆਪਣਾ ਕੰਮ ਖੋਲ੍ਹ ਲੈਣਾ, ਦੇਖੀ ਆਪਣੀ ਦੁਕਾਨ ਖੋਲ੍ਹ ਲੈਣੀ ਆ ਮੈਂ, ਮੁੜ ਕੇ ਤੂੰ ਹੀ ਸਾਰਾ ਦੇਖੇਂਗਾ ਇੱਥੇ। ਛੇਤੀ ਛੇਤੀ ਕੰਮ ਸਿੱਖ ਲੈ, ਠੀਕ ਆ? ਚੱਲ ਟਕਾ ਦੇ ਜਾ ਕੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਕਿਵੇਂ ਆ ਬਾਵੇ?
ਵਧੀਆ ਵੀਰੇ, ਆ ਜਾਓ।
ਗਿਆ ਸੀ ਮਾਰਕੀਟ ਫਿਰ ਅੱਜ?
ਹਾਂਜੀ ਵੀਰੇ, ਸਮਾਨ ਲਿਆਂਦਾ ਸਾਰਾ।
ਲਿਆਂਦਾ ਹੀ ਸਾਰਾ ਸਮਾਨ?
ਹਾਂਜੀ।
ਕੁਛ ਸ਼ਾਰਟ ਤਾਂ ਨਹੀਂ ਹੈਗਾ?
ਨਹੀਂ ਨਹੀਂ, ਮਿਲ ਗਿਆ ਭਾਜੀ ਸਾਰਾ ਕੁਛ।
ਅੱਜ ਸਾਰਾ ਸਮਾਨ ਆ ਗਿਆ ਹੈ।
ਹਾਂਜੀ।
ਪੇਮੈਂਟ ਫਿਰ ਇਹਦੀ?
ਪੇਮੈਂਟ ਵੀਰੇ ਕੱਲ੍ਹ 12,000 ਸੇਲ ਹੋਈ ਸੀਗੀ ਅਤੇ 10 10,500 ਦਾ ਸਮਾਨ ਆ ਗਿਆ, ਬਾਕੀ ਹੈਗੇ ਆ ਜੇਬ 'ਚ, ਲੈ ਲਓ।
ਅੱਛਾ। ਨਹੀਂ ਨਹੀਂ, ਕੋਈ ਨਹੀਂ, ਰੱਖ, ਕੋਈ ਨਾ। ਠੀਕ ਹੈ, ਚੱਲ ਮਤਲਬ ਸਾਰਾ ਸਮਾਨ ਆ ਗਿਆ। ਕੱਲ੍ਹ ਹੁਣ ਮਾਰਕੀਟ ਜਾਣ ਦੀ ਲੋੜ ਨਹੀਂ ਹੈਗੀ।
ਹਾਂਜੀ ਵੀਰੇ। ਨਹੀਂ ਵੀਰੇ,
ਚਲੋ, ਕਸਟਮਰ ਫਿਰ ਆ ਰਹੇ ਸਹੀ ਤਰ੍ਹਾਂ ਕਿ ਕਿੱਦਾਂ?
ਕੰਮ ਵਧੀਆ ਚੱਲ ਰਿਹਾ ਵੀਰੇ, ਚਲਾ ਰਹੇ ਆਪਾਂ ਕੰਮ ਪੂਰਾ।
ਸ਼ੁਕਰ ਕਰ ਆਪਣਾ ਰੈਪੂਟੇਸ਼ਨ ਵਧੀਆ ਬਣੀ ਹੋਈ ਆ ਤਾਂ ਮਾਰਕੀਟ 'ਚ ਕੰਮ ਚੱਲ ਰਿਹਾ। ਲੋਕਾਂ ਦੇ ਤਾਂ ਇੰਨੇ ਮੰਦੇ ਪਏ ਆ, ਰੋਈ ਜਾਂਦੇ ਆ ਬੈਠੇ।
ਵੀਰੇ ਜਦ ਕੰਮ ਮੈਂ ਚਲਾ ਰਿਹਾ ਵਾਂ,
ਤੂੰ ਚਲਾ ਰਿਹਾ?
ਮਤਲਬ ਮਿਹਨਤ ਕਰ ਰਿਹਾ ਵੀਰੇ।
ਅੱਛਾ, ਠੀਕ ਹੈ। ਤੇਰੀ ਹੁਣ ਪੁਰਾਣੀ ਗੱਲਬਾਤ ਹੋ ਗਈ, ਹੁਣ ਸਾਰੇ ਜਾਣਦੇ ਆ ਤੈਨੂੰ, ਹੈ ਨਾ?
ਹਾਂਜੀ ਵੀਰੇ।
ਚੱਲ ਕੋਈ ਨਾ, ਤੂੰ ਫਿਰ ਇੱਥੇ ਹੀ ਆ ਨਾ ਹੁਣ, ਤਾਂ ਨਹੀਂ ਕਿਤੇ ਜਾਣਾ?
ਨਹੀਂ ਵੀਰੇ, ਹਾਲੇ ਤੱਕ ਕਿਤੇ ਨਹੀਂ ਜਾਣਾ ਮੈਂ।
ਮੈਂ ਉੱਧਰ ਜਾਣਾ ਸਟੋਰ 'ਚ, ਠੀਕ ਹੈ, ਥੋੜ੍ਹਾ ਜਿਹਾ ਦੇਖਾਂ ਹਿਸਾਬ ਕਿਤਾਬ ਉੱਧਰ ਵੀ।
ਵੀਰੇ ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਉੱਧਰ ਦੇਖੋ, ਇੱਧਰ ਮੈਂ ਸਾਂਭ ਰਿਹਾ ਸਭ ਕੁਛ।
ਮੈਨੂੰ ਮਾਣ ਆ ਤੇਰੇ 'ਤੇ। ਚੱਲ ਬਹਿ ਜਾ। ਸਿਮਰਨ,
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਿਜ਼ੀ ਲੱਗਦੀ ਹੈ ਕੰਮ 'ਚ, ਹੈਂ?
ਹਾਂਜੀ।
ਚਲੋ ਸ਼ਾਬਾਸ਼। ਹੋਰ ਫਿਰ ਘਰੇ ਠੀਕ ਹੈ ਸਾਰੇ?
ਹਾਂਜੀ ਵੀਰੇ।
ਸਿਹਤ ਠੀਕ ਹੈ?
ਹਾਂਜੀ ਹਾਂਜੀ, ਤੁਸੀਂ ਦੱਸੋ?
ਬਸ ਠੀਕ ਹੈ। ਹੋਰ ਕੋਈ ਗੱਲਬਾਤ?
ਨਹੀਂ ਵੀਰੇ, ਗੱਲਬਾਤ ਤਾਂ ਕੋਈ ਨਹੀਂ।
ਹੋਰ ਕੋਈ ਪਰੇਸ਼ਾਨੀ ਤਾਂ ਨਹੀਂ?
ਵੀਰੇ ਉਹ ਬਾਵਾ ਵੀਰਾ ਨਾ,
ਕੀ ਬਾਵਾ ਵੀਰਾ?
ਵੀਰੇ ਉਹ ਮੈਂ ਕਹਿ ਰਹੀ ਸੀ ਕਿ ਬਾਵਾ ਵੀਰਾ ਹੈਗਾ ਨਾ ਸਾਡਾ ਧਿਆਨ ਰੱਖਣ ਨੂੰ, ਅਸੀਂ ਠੀਕ ਹਾਂ, ਕੋਈ ਪਰੇਸ਼ਾਨੀ ਕਿਵੇਂ ਆ ਸਕਦੀ ਆ, ਵੀਰਾ ਹੈਗਾ ਹੀ ਆ ਦੁਕਾਨ 'ਤੇ।
ਅੱਛਾ, ਮੈਂ ਡਰ ਗਿਆ ਸੀ, ਮੈਂ ਕਿਹਾ ਸ਼ਾਇਦ ਬਾਵੇ ਨੇ ਕੁਛ ਕਿਹਾ।
ਨਹੀਂ ਨਹੀਂ ਵੀਰੇ।
ਨਹੀਂ ਵੀਰੇ, ਮੈਂ ਕਿਉਂ ਕਹਿਣਾ ਇਹਨੂੰ।
ਤੰਗ ਤਾਂ ਨਹੀਂ ਕਰਦਾ?
ਨਹੀਂ ਨਹੀਂ ਵੀਰੇ।
ਕੋਈ ਨਹੀਂ ਕਰੂਗਾ, ਮੈਨੂੰ ਦੱਸ ਦੀ, ਇਹਦੀ ਕਲਾਸ ਮੈਂ ਲਾਊਂਗਾ। ਠੀਕ ਹੈ, ਤੂੰ ਮੇਰੀ ਛੋਟੀ ਭੈਣ ਹੈ।
ਹਾਂਜੀ ਠੀਕ।
ਉਹ ਕਿੱਥੇ ਆ ਨੇਹਾ?
ਉੱਪਰ ਕਸਟਮਰ ਆਇਆ ਸੀ।
ਅੱਛਾ, ਕਸਟਮਰ ਕੋਲ ਆ। ਠੀਕ ਹੈ, ਠੀਕ ਹੈ, ਚਲੋ ਕਰ ਲਓ ਕੰਮ। ਚੱਲ ਧਿਆਨ ਰੱਖੀ, ਫਿਰ ਮੈਂ ਆ ਜਾਊਂਗਾ ਜਲਦੀ, ਪਰ ਜੇ ਕੋਈ ਲੋੜ ਹੋਈ ਮੈਨੂੰ ਫੋਨ ਕਰਦੀ।
ਠੀਕ ਆ ਵੀਰੇ, ਤੁਸੀਂ ਟੈਨਸ਼ਨ ਨਾ ਲਓ।
ਵੀਰੇ,
ਹਾਂਜੀ।
ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਾਂ?
ਹਾਂਜੀ, ਪੁੱਛੋ।
ਤੁਹਾਡੇ ਕੋਲ ਆਈਫੋਨ ਕਿੱਥੋਂ ਆਇਆ?
ਕਿੱਥੋਂ ਆਇਆ? ਦੁਕਾਨ ਤੋਂ ਆਇਆ, ਮੋਬਾਈਲਾਂ ਵਾਲੀ ਤੋਂ, ਹੋਰ ਕਿੱਥੋਂ ਆਇਆ?
ਨਹੀਂ ਨਹੀਂ, ਉਹ ਵੈਸੇ ਹੀ ਪੁੱਛ ਰਿਹਾ ਸੀ, ਮੈਂ ਕਿਹਾ ਇੰਨੇ ਪੈਸੇ ਤੁਹਾਡੇ ਕੋਲ ਕਿੱਥੋਂ ਆਏ?
ਮਿਹਨਤ ਕਰਕੇ ਆਏ ਆ। 5 ਸਾਲਾਂ ਤੋਂ ਮੈਂ ਇੰਨੀ ਦੁਕਾਨ ਦੇਖਦਾ ਪਿਆ, ਸਾਂਭਦਾ ਪਿਆ ਮੈਂ ਕੰਮ। ਨਾਲੇ 1.5 ਲੱਖ ਰੁਪਏ ਦਾ ਆਈਫੋਨ ਆ। ਮੈਂ ਦੇਖੀ ਜਾ ਰਿਹਾ, ਤੂੰ ਸਵੇਰ ਦਾ ਮੈਨੂੰ ਹੀ ਪੁੱਛੀ ਜਾ ਰਿਹਾ, ਮੇਰੇ ਆਈਫੋਨ ਦੇਖੀ ਜਾ ਰਿਹਾ ਵਾ।
ਨਹੀਂ ਵੀਰੇ, ਮੈਂ ਵੈਸੇ ਹੀ ਪੁੱਛਿਆ ਸੀ। ਮੈਂ ਵੀ ਚਾਹੁੰਦਾ ਮੇਰੇ ਤੋਂ ਆਈਫੋਨ ਹੋਵੇ, ਵੋਚ ਹੋਵੇ।
ਕੋਈ ਗੱਲ ਨਹੀਂ, ਮਿਹਨਤ ਕਰ, ਕੰਮ ਕਰ, ਆਈਫੋਨ ਵੀ ਆ ਜਾਊਗਾ।
ਵੀਰੇ, ਇੱਦਾਂ ਨਾ ਮੇਰੀ ਸੈਲਰੀ 6000 ਰੁਪਈਆ ਵਾ।
ਤਾਂ ਕੀ ਹੋ ਗਿਆ ਫਿਰ? ਤੇਰੀ ਸੈਲਰੀ ਕਿਹੜਾ ਹਮੇਸ਼ਾ 6000 ਰੁਪਏ ਰਹਿਣੀ ਆ? ਵੀਰੇ ਨੂੰ ਕਹਿ ਕੇ ਮੈਂ ਤੇਰੀ ਤਨਖਾਹ ਵਧਵਾ ਦੂੰਗਾ, ਟੈਨਸ਼ਨ ਨਾ ਲੈ ਤੂੰ। ਵੀਰੇ ਨੂੰ ਵੀ ਕੀ ਕਹਿਣਾ ਵਾ, ਤੇਰੀ ਤਨਖਾਹ ਮੈਂ ਆਪ ਹੀ ਵਧਾ ਦੂੰਗਾ, ਠੀਕ ਆ ਨਾ? ਉਰੇ ਆਪਾਂ ਹੀ ਦੇਖਦੇ ਹਾਂ, ਆਪਾਂ ਹੀ ਮਾਲਕ ਹਾਂ। ਬਸ ਫਿਰ ਇੰਨਾ ਕੰਮ ਉਰੇ ਸਾਂਭੀਦਾ ਵਾ, ਸਾਰਾ ਤਾਂ ਮੈਂ ਦੇਖਦਾ ਵਾਂ, ਠੀਕ ਆ ਨਾ? ਤੇਰੀ ਤਨਖਾਹ ਮੈਂ ਆਪੇ ਵਧਾ ਦੂੰਗਾ, ਟੈਨਸ਼ਨ ਨਾ ਲੈ ਤੂੰ। ਤੂੰ ਬਸ ਆਪਣਾ ਕੰਮ ਕਰ, ਮਿਹਨਤ ਕਰ, ਠੀਕ ਆ? ਚੱਲ ਕੰਮ ਕਰ ਫਿਰ।
ਹਾਂਜੀ।
ਕੀ ਕਹਿਣ ਲੱਗੀ ਸੀ ਵੀਰੇ ਨੂੰ?
ਕੁਛ ਵੀ ਨਹੀਂ।
ਦਿਮਾਗ 'ਚ ਨਾ ਭੁਲੇਖਾ ਕੱਢ ਦੇ ਕਿ ਵੀਰੇ ਨੂੰ ਮੇਰੇ ਖਿਲਾਫ ਭੜਕਾਏਂਗੀ ਤੇ ਵੀਰਾ ਮੈਨੂੰ ਕੱਢ ਦਊਗਾ।
ਵੀਰੇ, ਤੁਸੀਂ ਗਲਤ ਸੋਚਦੇ ਪਏ ਹੋ, ਮੈਂ ਕੁਛ ਵੀ ਨਹੀਂ ਕਹਿਣ ਲੱਗੀ ਸੀ ਵੀਰੇ ਨੂੰ।
ਮੈਂ ਕੋਈ ਗਲਤ ਨਹੀਂ ਸੋਚ ਰਿਹਾ।